ਸਤਿ ਸ਼੍ਰੀ ਅਕਾਲ ਜੀ। ਮੈਂ ਬੜੇ ਹੀ ਚਾਅ ਨਾਲ ਆਪਣੇ ਬੇਟੇ ਦਾ ਵਿਆਹ ਕੀਤਾ, ਪਰ ਨੂੰਹ ਨੇ ਆਉਂਦੇ ਹੀ ਮੈਨੂੰ ਘਰੋਂ ਕੱਢ ਦਿੱਤਾ। ਮੈਂ ਰੋਂਦੀ ਹੋਈ ਆਪਣੀ ਬੇਟੀ ਦੇ ਘਰ ਚਲੀ ਗਈ, ਪਰ ਮੇਰੀ ਬੇਟੀ ਵੀ ਮੈਨੂੰ ਆਪਣੇ ਕੋਲ ਰੱਖਣ ਦੇ ਲਈ ਤਿਆਰ ਨਹੀਂ ਸੀ। ਪਰ ਮੇਰੇ ਜਵਾਈ ਨੇ ਕਿਹਾ ਕਿ ਮੈਂ ਇੱਕ ਸ਼ਰਤ 'ਤੇ ਤੁਹਾਨੂੰ ਆਪਣੇ ਘਰ ਰੱਖਾਂਗਾ, ਤੁਸੀਂ ਇਸ ਘਰ ਵਿੱਚ ਨੌਕਰਾਣੀ ਬਣ ਕੇ ਰਹੋਗੇ। ਮੈਂ ਮੰਨ ਤਾਂ ਗਈ ਤੇ ਆਪਣੀ ਬੇਟੀ ਦੇ ਘਰ ਨੌਕਰਾਣੀ ਬਣ ਕੇ ਰਹਿਣ ਲੱਗੀ। ਇੱਦਾਂ ਹੀ 3 ਮਹੀਨੇ ਨਿਕਲ ਗਏ ਤੇ ਇੱਕ ਦਿਨ ਜਵਾਈ ਨੇ ਕਿਹਾ, ਜੇਕਰ ਤੁਸੀਂ ਇਸ ਘਰ ਵਿੱਚ ਰਹਿਣਾ ਹੈ ਤਾਂ ਮੇਰੇ ਬਾਪ ਨਾਲ ਵਿਆਹ ਕਰਨਾ ਪਵੇਗਾ। ਮੈਂ ਮਜਬੂਰ ਸੀ, ਮੰਨ ਗਈ, ਪਰ ਉਸ ਤੋਂ ਬਾਅਦ ਜੋ ਮੇਰੇ ਨਾਲ ਹੋਇਆ, ਮੈਂ ਚੀਖ ਚੀਖ ਕੇ ਆਪਣੇ ਰੱਬ ਨੂੰ ਬੁਲਾਇਆ ਸੀ, ਕਿਉਂਕਿ ਮੇਰੀ ਸਕੀ ਬੇਟੀ ਨੇ ਹੀ ਮੈਨੂੰ। ਮੇਰਾ ਨਾਮ ਪ੍ਰੀਤੀ ਹੈ ਤੇ ਮੈਂ ਚੰਡੀਗੜ੍ਹ ਦੀ ਰਹਿਣ ਵਾਲੀ ਹਾਂ। ਮੇਰੀ ਤਾਂ ਕਿਸਮਤ ਹੀ ਬੁਰੀ ਸੀ, ਕਿਉਂਕਿ ਜਦੋਂ ਮੈਂ ਪੈਦਾ ਹੋਈ ਸੀ ਉਦੋਂ ਮੇਰੇ ਬਾਪ ਦੀ ਮੌਤ ਹੋ ਗਈ। ਹੁਣ ਘਰ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਸੀ ਤੇ ਮੇਰੀ ਮਾਂ ਨੇ ਹੱਕ ਹਲਾਲ ਦਾ ਕਮਾਉਣ ਦੀ ਬਜਾਏ ਗਲਤ ਰਾਸਤਾ ਅਪਣਾ ਲਿਆ। ਉਹ ਜਵਾਨ ਸੀ ਤੇ ਖੂਬਸੂਰਤ ਵੀ ਸੀ। ਉਹ ਦੂਜਾ ਵਿਆਹ ਵੀ ਕਰ ਸਕਦੀ ਸੀ ਜਾਂ ਕਿਸੇ ਦੇ ਘਰ ਕੰਮ ਵਗੈਰਾ ਕਰਕੇ ਇੱਜ਼ਤ ਦੀ ਜ਼ਿੰਦਗੀ ਜੀ ਸਕਦੀ ਸੀ, ਪਰ ਮੇਰੀ ਮਾਂ ਕਿਸੇ ਇੱਕ ਮਰਦ ਦੇ ਨਾਲ ਆਪਣੀ ਸਾਰੀ ਜ਼ਿੰਦਗੀ ਨਹੀਂ ਗੁਜ਼ਾਰਨਾ ਚਾਹੁੰਦੀ ਸੀ। ਮੈਂ ਆਪਣੀ ਮਾਂ ਦੀ ਪਿਛਲੀ ਜ਼ਿੰਦਗੀ ਤਾਂ ਨਹੀਂ ਜਾਣਦੀ, ਪਰ ਇਹ ਗੱਲ ਜ਼ਰੂਰ ਜਾਣਦੀ ਹਾਂ ਕਿ ਬਾਜ਼ਾਰ ਵਿੱਚ ਬਹੁਤ ਸਾਰੇ ਦੁਕਾਨਦਾਰਾਂ ਦੇ ਨਾਲ ਮੇਰੀ ਮਾਂ ਨੇ ਸੰਬੰਧ ਬਣਾ ਰੱਖੇ ਸੀ। ਉਹ ਰੋਜ਼ ਹੀ ਘਰੋਂ ਤਿਆਰ ਹੋ ਕੇ ਜਾਂਦੀ, ਜਦੋਂ ਸ਼ਾਮ ਨੂੰ ਘਰ ਵਾਪਸ ਆਉਂਦੀ ਤਾਂ ਹਜ਼ਾਰਾਂ ਹੀ ਰੁਪਏ ਉਸਦੇ ਹੱਥ ਵਿੱਚ ਹੁੰਦੇ। ਇੱਦਾਂ ਹੀ ਵਕਤ ਗੁਜ਼ਰਦਾ ਗਿਆ ਤੇ ਮੈਂ ਜਵਾਨ ਹੋ ਗਈ। ਮੇਰੀ ਮਾਂ ਨੇ ਮੈਨੂੰ ਵੀ ਆਪਣੇ ਨਾਲ ਇਸ ਰਸਤੇ 'ਤੇ ਲਗਾ ਲਿਆ ਸੀ। ਮੇਰੀ ਮਾਂ ਮੈਨੂੰ ਆਪਣੇ ਨਾਲ ਲੈ ਜਾਂਦੀ, ਮੇਰੀ ਵਜ੍ਹਾ ਦੇ ਨਾਲ ਉਹਨਾਂ ਦੀ ਕਮਾਈ ਬਹੁਤ ਜ਼ਿਆਦਾ ਚੰਗੀ ਹੋ ਜਾਂਦੀ। ਫਿਰ ਇੱਕ ਦਿਨ ਅੰਕਲ ਰਕੇਸ਼, ਜਿਨ੍ਹਾਂ ਦੀ ਦੋਸਤੀ ਮੇਰੀ ਮਾਂ ਦੇ ਨਾਲ ਪਿਛਲੇ ਕੁਝ ਸਾਲਾਂ ਤੋਂ ਸੀ, ਉਹਨਾਂ ਦੀ ਮੇਨ ਬਾਜ਼ਾਰ ਦੇ ਵਿੱਚ ਕੱਪੜਿਆਂ ਦੀ ਦੁਕਾਨ ਸੀ। ਉਸ ਨੇ ਮੇਰੀ ਮਾਂ ਨੂੰ ਕਿਹਾ ਕਿ ਉਹ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ ਹੈ। ਜਦੋਂ ਮੇਰੀ ਮਾਂ ਨੇ ਇਨਕਾਰ ਕਰ ਦਿੱਤਾ ਤਾਂ ਉਹ ਸਾਨੂੰ ਬਲੈਕਮੇਲ ਕਰਨ ਲੱਗਾ। ਮਜਬੂਰੀ ਵਿੱਚ ਮੇਰੀ ਮਾਂ ਨੇ ਮੇਰਾ ਵਿਆਹ ਉਸਦੇ ਨਾਲ ਕਰ ਦਿੱਤਾ। ਵਿਆਹ ਤੋਂ ਬਾਅਦ ਉਹ ਮੈਨੂੰ ਆਪਣੇ ਘਰ ਨਹੀਂ ਲੈ ਕੇ ਗਿਆ ਸੀ। ਮੈਂ ਆਪਣੀ ਮਾਂ ਦੇ ਨਾਲ ਆਪਣੀ ਮਾਂ ਦੇ ਘਰ ਹੀ ਰਹਿੰਦੀ ਸੀ। ਰਕੇਸ਼ ਰੋਜ਼ਾਨਾ ਹੀ ਮੇਰੇ ਕੋਲ ਚੱਕਰ ਲਗਾਉਂਦਾ, ਇੱਕ ਰਾਤ ਛੱਡ ਕੇ ਦੂਜੀ ਰਾਤ ਉਹ ਮੇਰੇ ਕੋਲ ਰਹਿੰਦਾ ਸੀ। ਇੱਦਾਂ ਹੀ ਮੇਰੇ ਇੱਥੇ ਇੱਕ ਔਲਾਦ, ਮੇਰਾ ਬੇਟਾ ਪੈਦਾ ਹੋਇਆ। ਮੈਂ ਉਸ ਦਾ ਨਾਮ ਵਿਜੇ ਰੱਖਿਆ। ਆਪਣੇ ਬੇਟੇ ਦੇ ਪੈਦਾ ਹੋਣ ਤੋਂ ਬਾਅਦ ਮੈਨੂੰ ਉਮੀਦ ਸੀ ਕਿ ਰਕੇਸ਼ ਮੈਨੂੰ ਆਪਣੇ ਖਾਨਦਾਨ ਨਾਲ ਮਿਲਵਾਵੇਗਾ, ਮੈਨੂੰ ਆਪਣੇ ਨਾਲ ਲੈ ਕੇ ਜਾਵੇਗਾ, ਪਰ ਉਸਨੇ ਇੱਦਾਂ ਬਿਲਕੁਲ ਵੀ ਨਹੀਂ ਕੀਤਾ। ਉਹ ਕਹਿੰਦਾ ਸੀ ਕਿ ਤੈਨੂੰ ਮੇਰੇ ਖਾਨਦਾਨ ਵਾਲਿਆਂ ਦੇ ਨਾਲ ਕੀ ਲੈਣਾ ਦੇਣਾ, ਜਦੋਂ ਮੈਂ ਤੇਰੇ ਨਾਲ ਹਾਂ ਤੇ ਆਪਣੀ ਔਲਾਦ ਨੂੰ ਆਪਣਾ ਨਾਮ ਦੇ ਰਿਹਾ ਹਾਂ, ਤੇਰੇ ਵਾਸਤੇ ਇੰਨਾ ਹੀ ਕਾਫੀ ਹੋਣਾ ਚਾਹੀਦਾ। ਫਿਰ ਪਤਾ ਨਹੀਂ ਮੇਰੀ ਮਾਂ ਨੂੰ ਕੀ ਹੋ ਗਿਆ ਸੀ ਕਿ ਉਹ ਅਚਾਨਕ ਤੋਂ ਹੀ ਬਿਮਾਰ ਹੋ ਗਈ।
ਅਤੇ ਇੱਕ ਸਾਲ ਬਾਅਦ ਉਹ ਇਸ ਦੁਨੀਆ ਤੋਂ ਚਲੀ ਗਈ। ਮੈਨੂੰ ਡਰ ਸੀ ਕਿ ਰਕੇਸ਼ ਇਹ ਘਰ ਆਪਣੇ ਨਾਮ ਨਾ ਕਰਵਾ ਲਵੇ ਤੇ ਕਿਸੇ ਦਿਨ ਮੈਨੂੰ ਇਸ ਘਰ ਤੋਂ ਨਾ ਕੱਢ ਦੇਵੇ, ਪਰ ਇੱਦਾਂ ਨਹੀਂ ਹੋਇਆ। ਉਸ ਨੇ ਕਾਗਜ਼ ਬਣਵਾ ਕੇ ਮਾਂ ਦਾ ਘਰ ਮੇਰੇ ਨਾਮ ਕਰਵਾ ਦਿੱਤਾ। ਉਦੋਂ ਮੈਨੂੰ ਕੁਝ ਤਸੱਲੀ ਹੋਈ ਸੀ, ਕਿਉਂਕਿ ਹੁਣ ਮੇਰਾ ਘੱਟੋ ਘੱਟ ਕੋਈ ਟਿਕਾਣਾ ਤਾਂ ਸੀ ਜੋ ਮੇਰੇ ਨਾਮ ਸੀ। ਬੇਸ਼ੱਕ ਉਹ ਮੇਰੀ ਮਾਂ ਦਾ ਹੀ ਘਰ ਸੀ, ਪਰ ਹੁਣ ਮੁਕੰਮਲ ਤੌਰ 'ਤੇ ਮੈਂ ਉਸਦੀ ਮਾਲਕਣ ਬਣ ਚੁੱਕੀ ਸੀ। ਰਕੇਸ਼ ਹਰ ਮਹੀਨੇ ਘਰ ਵਿੱਚ ਰਾਸ਼ਨ ਪਵਾ ਦਿੰਦਾ ਤੇ ਪੂਰੇ ਮਹੀਨੇ ਦਾ ਖਰਚਾ ਮੈਨੂੰ ਦੇ ਦਿੰਦਾ, ਪਰ ਉਸਨੇ ਇਕੱਲਿਆਂ ਮੇਰਾ ਘਰ ਵਿੱਚੋਂ ਆਉਣਾ ਜਾਣਾ ਬੰਦ ਕਰ ਰੱਖਿਆ ਸੀ। ਸਬਜ਼ੀ ਵਗੈਰਾ ਵੀ ਮੈਂ ਗਲੀ ਵਿੱਚ ਆਉਣ ਵਾਲੀ ਰੇਹੜੀ ਤੋਂ ਲਿਆਉਂਦੀ ਸੀ। ਜੇਕਰ ਕਿਤੇ ਜਾਣਾ ਹੁੰਦਾ ਤਾਂ ਰਕੇਸ਼ ਦੇ ਨਾਲ ਹੀ ਜਾਂਦੀ। ਮੈਨੂੰ ਰੁਪਏ ਪੈਸੇ ਦੀ ਕੋਈ ਤੰਗੀ ਨਹੀਂ ਸੀ। ਮੈਂ ਬਸ ਇਹ ਚਾਹੁੰਦੀ ਸੀ ਕਿ ਰਕੇਸ਼ ਮੈਨੂੰ ਆਪਣੇ ਖਾਨਦਾਨ ਵਾਲਿਆਂ ਦੇ ਨਾਲ ਮਿਲਾਵੇ ਅਤੇ ਮੇਰਾ ਵੀ ਉੱਥੇ ਆਉਣਾ ਜਾਣਾ ਹੋਵੇ, ਪਰ ਉਸਨੇ ਇੱਦਾਂ ਨਹੀਂ ਕੀਤਾ। ਤੇ ਇੱਕ ਸਾਲ ਬਾਅਦ ਮੇਰੇ ਇੱਥੇ ਇੱਕ ਬੇਟੀ ਦੀ ਪੈਦਾਇਸ਼ ਹੋਈ। ਫਿਰ ਰਕੇਸ਼ ਕਹਿਣ ਲੱਗਾ, ਬਸ ਹੁਣ ਇਸ ਤੋਂ ਜ਼ਿਆਦਾ ਬੱਚੇ ਨਹੀਂ ਚਾਹੀਦੇ, ਕਿਉਂਕਿ ਪਹਿਲੀ ਪਤਨੀ ਤੋਂ ਹੀ ਮੇਰੇ 3 ਬੱਚੇ ਨੇ ਤੇ ਹੁਣ ਇੱਥੇ ਵੀ 2 ਹੋ ਗਏ ਨੇ। ਮੈਂ ਇਹਨਾਂ ਨੂੰ ਚੰਗੀ ਜ਼ਿੰਦਗੀ ਦੇਵਾਂ, ਬਸ ਇਹੀ ਕਾਫੀ ਆ। ਤੇ ਜਦੋਂ ਮੇਰੇ ਬੱਚੇ ਸਕੂਲ ਜਾਣ ਦੇ ਕਾਬਲ ਹੋਏ ਤਾਂ ਰਕੇਸ਼ ਨੇ ਉਹਨਾਂ ਦਾ ਦਾਖਲਾ ਇੱਕ ਪ੍ਰਾਈਵੇਟ ਸਕੂਲ ਵਿੱਚ ਕਰਵਾ ਦਿੱਤਾ, ਜੋ ਸਾਡੇ ਨਜ਼ਦੀਕ ਹੀ ਸੀ। ਫਿਰ ਮੈਂ ਪੂਰੀ ਤਰ੍ਹਾਂ ਆਪਣੇ ਬੱਚਿਆਂ ਦੇ ਵਿੱਚ ਰੁੱਝ ਗਈ, ਪਰ ਮੈਂ ਆਪਣੀ ਜ਼ਿੰਦਗੀ ਤੋਂ ਤੰਗ ਆ ਗਈ ਸੀ, ਕਿਉਂਕਿ ਪਹਿਲੀ ਵਾਲੀ ਪ੍ਰੀਤੀ ਤਾਂ ਨਹੀਂ ਰਹੀ ਸੀ ਜੋ ਰੋਜ਼ਾਨਾ ਬਣ ਠਣ ਕੇ ਬਾਜ਼ਾਰ ਜਾਂਦੀ ਸੀ ਤੇ ਕਦੇ ਮਰਦਾਂ ਦੇ ਨਾਲ ਉਸ ਦੀ ਦੋਸਤੀ ਸੀ। ਰਕੇਸ਼ ਨੇ ਇਹ ਵਿਆਹ ਤੋਂ ਬਾਅਦ ਮੈਨੂੰ ਇਹ ਸਾਰਾ ਕੁਝ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ ਤੇ ਮੈਂ ਵੀ ਘਰ ਵਿੱਚ ਰਹਿ ਕੇ ਇੱਜ਼ਤ ਦੀ ਜ਼ਿੰਦਗੀ ਜੀ ਰਹੀ ਸੀ। ਸਾਡੇ ਬੱਚੇ ਜਵਾਨ ਹੋ ਰਹੇ ਸੀ। ਰਕੇਸ਼ ਦਾ ਭਰਾ, ਉਸਦੀ ਪਹਿਲੀ ਪਤਨੀ ਅਤੇ ਹੋਰ ਸਾਰੇ ਵੀ ਮੇਰੇ ਬਾਰੇ ਜਾਣਦੇ ਸੀ। ਇਸ ਕਰਕੇ ਮੈਂ ਰਕੇਸ਼ ਨੂੰ ਹਮੇਸ਼ਾ ਕਹਿੰਦੀ ਸੀ ਕਿ ਉਹ ਦੋਨੋਂ ਦੁਕਾਨਾਂ ਦੇ ਵਿੱਚੋਂ ਇੱਕ ਦੁਕਾਨ ਮੇਰੇ ਨਾਮ ਕਰਵਾ ਦੇਵੇ, ਤਾਂ ਕਿ ਕੱਲ੍ਹ ਨੂੰ ਜੇ ਕੋਈ ਊਚ ਨੀਚ ਹੋ ਜਾਵੇ ਤਾਂ ਮੇਰੇ ਬੱਚੇ ਭੁੱਖੇ ਨਾ ਰਹਿਣ। ਉਦੋਂ ਰਕੇਸ਼ ਨੇ ਛੋਟੀ ਦੁਕਾਨ ਮੇਰੇ ਨਾਮ ਕਰ ਦਿੱਤੀ। ਉਸ ਦੁਕਾਨ ਦੇ ਕਾਗਜ਼ਾਤ ਵੀ ਮੇਰੇ ਕੋਲ ਅਲਮਾਰੀ ਦੇ ਵਿੱਚ ਪਏ ਰਹਿੰਦੇ। ਅਤੇ ਫਿਰ ਜਦੋਂ ਮੇਰੇ ਬੱਚੇ ਮੈਟ੍ਰਿਕ ਕਰਕੇ ਕਾਲਜ ਦੇ ਵਿੱਚ ਪਹੁੰਚੇ ਤਾਂ ਅਚਾਨਕ ਹੀ ਇੱਕ ਰੋਡ ਐਕਸੀਡੈਂਟ ਦੇ ਵਿੱਚ ਰਕੇਸ਼ ਦੀ ਮੌਤ ਹੋ ਗਈ ਤੇ ਮੈਂ ਵਿਧਵਾ ਹੋ ਗਈ। ਪਰ ਮੈਨੂੰ ਇਸ ਗੱਲ ਦਾ ਕੋਈ ਸਦਮਾ ਨਹੀਂ ਸੀ, ਬਲਕਿ ਮੇਰੀ ਤਾਂ ਬਿਨਾਂ ਵਜ੍ਹਾ ਦੀਆਂ ਪਾਬੰਦੀਆਂ ਤੋਂ ਜਾਨ ਛੁੱਟ ਗਈ ਸੀ। ਤੇ ਜਦੋਂ 2-3 ਮਹੀਨੇ ਪੂਰੇ ਹੋ ਗਏ ਤਾਂ ਮੈਂ ਆਪਣੇ ਬੇਟੇ ਨੂੰ ਲੈ ਕੇ ਆਪਣੇ ਪਤੀ ਦੀ ਪਹਿਲੀ ਪਤਨੀ ਦੇ ਘਰ ਚਲੀ ਗਈ, ਕਿਉਂਕਿ ਮੇਰੇ ਪਤੀ ਦੀ ਮੌਤ ਤੋਂ ਬਾਅਦ ਕਈ ਮਹੀਨੇ ਤੱਕ ਮੈਨੂੰ ਆਪਣੀ ਦੁਕਾਨ ਦੇ ਵਿੱਚੋਂ ਕੋਈ ਵੀ ਹਿੱਸਾ ਨਹੀਂ ਮਿਲ ਰਿਹਾ ਸੀ। ਇਸ ਕਰਕੇ ਮੈਂ ਆਪਣਾ ਹੱਕ ਮੰਗਣ ਦੇ ਲਈ ਉੱਥੇ ਗਈ। ਜਾਂਦੇ ਹੋਏ ਮੈਂ ਇੱਕ ਦੁਕਾਨ ਦੇ ਕਾਗਜ਼ਾਤ ਵੀ ਆਪਣੇ ਨਾਲ ਲੈ ਗਈ ਅਤੇ ਮੈਂ ਉਹਨਾਂ ਦੇ ਨਾਲ ਸਾਫ਼-ਸਾਫ਼ ਗੱਲ ਕੀਤੀ ਕਿ ਛੋਟੀ ਦੁਕਾਨ ਮੇਰੇ ਬੇਟੇ ਦੇ ਨਾਂ ਆ, ਇਸ ਕਰਕੇ ਅੱਜ ਤੋਂ ਬਾਅਦ ਉਹ ਆਪਣੇ ਬਾਪ ਦੀ ਜਗ੍ਹਾ ਉਸ ਦੁਕਾਨ 'ਤੇ ਜਾਇਆ ਕਰੇਗਾ। ਦੁਕਾਨ ਦੀ ਆਮਦਨੀ ਦਾ 1 ਰੁਪਈਆ ਵੀ ਕਿਸੇ ਹੋਰ ਨੂੰ ਨਹੀਂ ਮਿਲੇਗਾ। ਰਕੇਸ਼ ਦੀ ਘਰਵਾਲੀ ਪਹਿਲਾਂ ਤੋਂ ਇਹ ਜਾਣਦੀ ਸੀ, ਇਸ ਕਰਕੇ ਉਹਨਾਂ ਨੇ ਇਸ ਗੱਲ 'ਤੇ ਕੋਈ ਵੀ ਹੰਗਾਮਾ ਨਹੀਂ ਕੀਤਾ, ਬਸ ਇਹੀ ਕਿਹਾ ਕਿ ਆਪਣੀ ਦੁਕਾਨ ਦੇ ਨਾਲ ਜੋ ਮਰਜ਼ੀ ਕਰੋ, ਜਿੱਦਾਂ ਦਿਲ ਕਰਦਾ ਖਾਓ ਪੀਓ, ਬਸ ਅੱਜ ਤੋਂ ਬਾਅਦ ਦੁਬਾਰਾ ਇਸ ਘਰ ਵਿੱਚ ਕਦਮ ਨਾ ਰੱਖਣਾ। ਮੈਂ ਉਹ ਦੁਕਾਨ ਆਪਣੇ ਬੇਟੇ ਦੇ ਹਵਾਲੇ ਕਰ ਦਿੱਤੀ। ਮੇਰਾ ਬੇਟਾ ਮੈਟ੍ਰਿਕ ਪਾਸ ਕਰ ਚੁੱਕਿਆ ਸੀ ਤੇ ਉਸਦਾ ਪੜ੍ਹਨ ਲਿਖਣ ਦੇ ਵਿੱਚ ਦਿਲ ਨਹੀਂ ਲੱਗਦਾ ਸੀ। ਇਸ ਕਰਕੇ ਮੈਂ ਉਸ ਨੂੰ ਦੁਕਾਨ ਦੀ ਜ਼ਿੰਮੇਵਾਰੀ ਦੇ ਦਿੱਤੀ। ਉਸ ਦੁਕਾਨ 'ਤੇ ਪਹਿਲਾਂ ਤੋਂ ਜਿਹੜੇ ਲੜਕੇ ਕੰਮ ਕਰਦੇ ਸੀ, ਉਹ ਤਜਰਬੇਕਾਰ ਸੀ। ਮੇਰਾ ਬੇਟਾ ਗੱਲੇ 'ਤੇ ਬੈਠਣ ਦੀ ਬਜਾਏ ਉਹਨਾਂ ਦੇ ਨਾਲ ਮਿਲ ਕੇ ਕੰਮ ਕਰਦਾ ਸੀ। ਇਸ ਤਰ੍ਹਾਂ ਉਹ ਜਲਦੀ ਕਾਰੋਬਾਰ ਦੇ ਮਾਮਲੇ ਸਮਝ ਗਿਆ ਤੇ ਪੂਰੀ ਦੁਕਾਨ ਸੰਭਾਲਣ ਲੱਗ ਪਿਆ। ਪਰ ਹੁਣ ਦੁਕਾਨ ਤੋਂ ਪਹਿਲਾਂ ਵਰਗੀ ਆਮਦਨੀ ਨਹੀਂ ਮਿਲਦੀ ਸੀ, ਜਾਂ ਸ਼ਾਇਦ ਮੇਰਾ ਬੇਟਾ ਮੇਰੇ ਤੋਂ ਲੁਕਾਉਂਦਾ ਸੀ। ਜਦੋਂ ਮੈਂ ਉਸ ਤੋਂ ਪੁੱਛਦੀ ਤਾਂ ਉਹ ਕਹਿੰਦਾ, ਕਾਰੋਬਾਰ ਬਹੁਤ ਘੱਟ ਹੋ ਗਿਆ, ਇਸ ਕਰਕੇ ਜੋ ਮਿਲ ਰਿਹਾ ਉਹੀ ਬਹੁਤ ਆ। ਮੈਂ ਇਹ ਸੁਣ ਕੇ ਚੁੱਪ ਹੋ ਜਾਂਦੀ। ਦੂਜੇ ਪਾਸੇ ਮੇਰੀ ਬੇਟੀ ਜਵਾਨ ਹੋ ਗਈ ਸੀ, ਪਰ ਪਤਾ ਨਹੀਂ ਉਹ ਕਿਸ 'ਤੇ ਗਈ ਸੀ। ਬਦਤਮੀਜ਼ ਅਤੇ ਬਦਦਿਮਾਗ ਲੜਕੀ ਸੀ। ਹਾਲਾਂਕਿ ਮੈਂ ਤਾਂ ਉਸਦੀ ਇੱਦਾਂ ਦੀ ਪਰਵਰਿਸ਼ ਨਹੀਂ ਕੀਤੀ ਸੀ, ਜਦ ਕਿ ਹਕੀਕਤ ਤਾਂ ਇਹ ਸੀ ਕਿ ਉਹ ਮੇਰੇ ਵਰਗੀ ਖੁਦਗਰਜ਼ ਸਾਬਤ ਹੋਵੇ, ਜਿੱਦਾਂ ਮੈਂ ਆਪਣੀ ਜਵਾਨੀ ਦੇ ਵਿੱਚ ਸੀ। ਹੁਣ ਮੈਂ ਉਸਨੂੰ ਕੀ ਕਹਿੰਦੀ, ਕੀ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ, ਉਹ ਤਾਂ ਮੇਰੇ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੰਦੀ। ਫਿਰ ਮੈਂ ਦੋਨਾਂ ਬੱਚਿਆਂ ਨੂੰ ਉਹਨਾਂ ਦੇ ਹਾਲਾਂ 'ਤੇ ਹੀ ਛੱਡ ਦਿੱਤਾ। ਕੁਝ ਸਾਲ ਗੁਜ਼ਰੇ ਤਾਂ ਮੇਰੇ ਬੇਟੇ ਨੇ ਕਿਹਾ ਕਿ ਉਹ ਕਿਸੇ ਰੇਨੂ ਨਾਮ ਦੀ ਲੜਕੀ ਨੂੰ ਪਸੰਦ ਕਰਦਾ ਤੇ ਉਸਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਮੈਂ ਆਪਣੇ ਬੇਟੇ ਦੇ ਪਸੰਦ ਦੀ ਅਹਿਮੀਅਤ ਦੇਣਾ ਸਹੀ ਸਮਝਿਆ, ਕਿਉਂਕਿ ਉਹੀ ਮੇਰਾ ਇਕਲੌਤਾ ਸਹਾਰਾ ਸੀ। ਇਸ ਕਰਕੇ ਰਿਸ਼ਤਾ ਲੈ ਕੇ ਰੇਨੂ ਦੇ ਘਰ ਚਲੀ ਗਈ। ਰਿਸ਼ਤਾ ਤੈਅ ਹੋਣ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਹੀ ਮੈਂ ਉਸ ਨੂੰ ਨੂੰਹ ਬਣਾ ਕੇ ਆਪਣੇ ਘਰ ਲੈ ਆਈ, ਪਰ ਉਸ ਲੜਕੀ ਨੇ ਆਉਂਦੇ ਹੀ ਮੇਰੇ ਬੇਟੇ ਉੱਤੇ ਕਬਜ਼ਾ ਕਰ ਲਿਆ ਤੇ ਹੁਣ ਉਹ ਮੇਰੇ ਘਰ 'ਤੇ ਵੀ ਕਬਜ਼ਾ ਕਰਨਾ ਚਾਹੁੰਦੀ ਸੀ। ਮੇਰੇ ਨਾਲ ਤਾਂ ਅਜੀਬ ਸਿਲਸਿਲੇ ਸ਼ੁਰੂ ਹੋ ਗਏ ਸੀ ਜੋ ਰੁਕਣ ਦਾ ਨਾਮ ਹੀ ਨਹੀਂ ਲੈਂਦੇ ਸੀ। ਬੇਟੇ ਦੇ ਦਿਲੋਂ ਦਿਮਾਗ ਵਿੱਚ ਹੌਲੀ-ਹੌਲੀ ਜ਼ਹਿਰ ਭਰਨਾ ਸ਼ੁਰੂ ਕਰ ਦਿੱਤਾ, ਜਿਸ ਦਾ ਨਤੀਜਾ ਇਹ ਹੋਇਆ ਕਿ ਉਹ ਦੁਕਾਨ 'ਤੇ ਜੋ ਰੋਜ਼ ਦਾ ਖਰਚਾ ਲਿਆਉਂਦਾ ਸੀ, ਉਹ ਮੈਨੂੰ ਦੇਣ ਦੀ ਬਜਾਏ ਆਪਣੀ ਪਤਨੀ ਨੂੰ ਦੇਣ ਲੱਗ ਪਿਆ। ਤੇ ਫਿਰ ਕੁਝ ਮਹੀਨਿਆਂ ਦੇ ਬਾਅਦ ਹੀ ਮੇਰੀ ਨੂੰਹ ਰੇਨੂ ਹੀ ਹਰ ਇੱਕ ਚੀਜ਼ ਦੀ ਮਾਲਕ ਬਣ ਚੁੱਕੀ ਸੀ। ਦੂਜੀ ਗੱਲ ਇਹ ਸੀ ਕਿ ਰੇਨੂ ਤੇ ਮੇਰੀ ਬੇਟੀ ਦੀ ਬਿਲਕੁਲ ਵੀ ਆਪਸ ਵਿੱਚ ਨਹੀਂ ਬਣਦੀ ਸੀ। ਰੋਜ਼ਾਨਾ ਹੀ ਉਹਨਾਂ ਦੇ ਕਿਸੇ ਨਾ ਕਿਸੇ ਗੱਲ 'ਤੇ ਲੜਾਈ ਹੋ ਜਾਂਦੀ ਸੀ। ਮੇਰੀ ਬੇਟੀ ਤਾਂ ਆਪਣੇ ਭਰਾ ਤੋਂ ਵੀ ਨਹੀਂ ਡਰਦੀ ਸੀ। ਮੈਂ ਰੋਜ਼-ਰੋਜ਼ ਦੇ ਇਸ ਤਰ੍ਹਾਂ ਦੇ ਝਗੜਿਆਂ ਤੋਂ ਬਹੁਤ ਤੰਗ ਆ ਗਈ ਸੀ। ਇੱਕ ਦਿਨ ਮੇਰੀ ਬੇਟੀ ਨੇ ਆਪਣੇ ਨਾਲ ਕਾਲਜ ਵਿੱਚ ਪੜ੍ਹਨ ਵਾਲੇ ਲੜਕੇ ਦੇ ਬਾਰੇ ਮੈਨੂੰ ਦੱਸਿਆ, ਉਸਦੇ ਨਾਲ ਵਿਆਹ ਕਰਨਾ ਚਾਹੁੰਦੀ ਸੀ ਤੇ ਉਹ ਬਹੁਤ ਅਮੀਰ ਘਰਾਣੇ ਤੋਂ ਹੈ। ਤਾਂ ਮੈਂ ਆਪਣੀ ਬੇਟੀ ਨੂੰ ਤੁਰੰਤ ਕਹਿ ਦਿੱਤਾ ਕਿ ਉਹ ਜਿਸ ਦੇ ਨਾਲ ਵੀ ਕਹੇਗੀ, ਮੈਂ ਉਸ ਦੇ ਨਾਲ ਉਸ ਦਾ ਵਿਆਹ ਕਰ ਦੇਵਾਂਗੀ। ਪਰ ਮੇਰੀ ਬੇਟੀ ਕਹਿਣ ਲੱਗੀ ਕਿ ਉਹ ਲੜਕਾ ਮੇਰੇ ਨਾਲ ਵਿਆਹ ਤਾਂ ਕਰਨਾ ਚਾਹੁੰਦਾ ਹੈ, ਪਰ ਮੇਰੇ ਘਰ ਵਾਲਿਆਂ ਦੇ ਨਾਲ ਕੋਈ ਤਾਲੁਕਾਤ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਉਹ ਬਹੁਤ ਅਮੀਰ ਲੋਕ ਨੇ। ਇਹ ਸੁਣ ਕੇ ਮੈਂ ਖਾਮੋਸ਼ ਹੋ ਗਈ ਕਿ ਜਦੋਂ ਇੱਕ ਬੇਟੀ ਹੀ ਆਪਣੀ ਮਾਂ ਨੂੰ ਇਹ ਸਭ ਕਹਿ ਰਹੀ ਆ ਤੇ ਮੈਂ ਕੀ ਕਹਾਂ। ਮੈਂ ਉਸ ਨੂੰ ਕਹਿ ਦਿੱਤਾ ਕਿ ਠੀਕ ਆ, ਜਿੱਦਾਂ ਤੈਨੂੰ ਠੀਕ ਲੱਗੇ ਤੂੰ ਕਰ ਲੈ। ਤਕਰੀਬਨ ਇੱਕ ਮਹੀਨੇ ਦੇ ਬਾਅਦ ਮੇਰੀ ਬੇਟੀ ਨੇ ਮੈਨੂੰ ਦੱਸਿਆ ਕਿ ਫਲਾਣੇ ਮੈਰਿਜ ਪੈਲਸ ਦੇ ਵਿੱਚ ਮੇਰਾ ਅਤੇ ਰਾਜਨ ਦਾ ਵਿਆਹ ਆ, ਬਸ ਮਾਂ ਤੂੰ ਉਸ ਦਿਨ ਉੱਥੇ ਆ ਜਾਣਾ, ਪਰ ਉਹੀ ਕੱਪੜੇ ਪਾ ਕੇ ਆਉਣਾ ਜੋ ਮੈਂ ਤੈਨੂੰ ਲੈ ਕੇ ਦੇਵਾਂਗੀ। ਮੈਂ ਚੁੱਪ ਕਰਕੇ ਉਸ ਦੀਆਂ ਗੱਲਾਂ ਸੁਣਦੀ ਰਹੀ, ਪਰ ਜਦੋਂ ਮੈਂ ਉਸ ਨੂੰ ਇਹ ਕਿਹਾ ਕਿ ਆਪਣੇ ਭਰਾ ਤੇ ਭਾਬੀ ਨੂੰ ਤਾਂ ਕਹਿ, ਤਾਂ ਉਦੋਂ ਉਹ ਕਹਿਣ ਲੱਗੀ ਕਿ ਮਾਂ ਤੂੰ ਮੇਰੀ ਮਾਂ ਆ, ਮੈਂ ਤਾਂ ਸਿਰਫ ਤੈਨੂੰ ਹੀ ਕਹਾਂਗੀ, ਭਰਾ ਤੇ ਭਾਬੀ ਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਆ। ਉਸ ਦੀ ਇਹ ਗੱਲ ਸੁਣ ਕੇ ਤਾਂ ਮੈਂ ਬਿਲਕੁਲ ਹੀ ਚੁੱਪ ਹੋ ਗਈ। ਜਿਸ ਤਰ੍ਹਾਂ ਉਸਨੇ ਕਿਹਾ ਉੱਦਾਂ ਹੀ ਮੈਂ ਕੀਤਾ, ਪਰ ਉਸਦੇ ਵਿਆਹ ਤੋਂ ਬਾਅਦ ਮੈਂ ਉਸਨੂੰ ਮਜਬੂਰ ਨਹੀਂ ਕੀਤਾ ਕਿ ਉਹ ਖੁਦ ਆਪਣੇ ਪਤੀ ਨੂੰ ਲੈ ਕੇ ਇੱਥੇ ਮੇਰੇ ਘਰ ਵਿੱਚ ਆਵੇ। ਪਰ ਮੇਰੇ ਬੇਟੇ ਨੂੰ ਆਪਣੀ ਭੈਣ 'ਤੇ ਬਹੁਤ ਗੁੱਸਾ ਸੀ ਤੇ ਫਿਰ ਜਦੋਂ ਮੇਰੀ ਬੇਟੀ ਦੇ ਵਿਆਹ ਨੂੰ 1 ਮਹੀਨਾ ਹੋ ਗਿਆ ਤਾਂ ਮੇਰੀ ਨੂੰਹ ਰੇਨੂ ਨੇ ਸਾਜ਼ਿਸ਼ ਕਰਕੇ ਸਾਨੂੰ ਮਾਂ ਬੇਟੇ ਨੂੰ ਲੜਵਾ ਦਿੱਤਾ। ਉਸ ਦਿਨ ਮੇਰੇ ਬੇਟੇ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਉਹ ਮੈਨੂੰ ਹੁਣ ਹੋਰ ਆਪਣੇ ਨਾਲ ਨਹੀਂ ਰੱਖ ਸਕਦਾ। ਉਸ ਦਿਨ ਤਾਂ ਮੇਰੇ ਸਿਰ 'ਤੇ ਅਸਮਾਨ ਡਿੱਗ ਪਿਆ। ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਮੇਰਾ ਬੇਟਾ ਮੈਨੂੰ ਇਹ ਸਭ ਕੁਝ ਕਹਿ ਰਿਹਾ ਆ, ਪਰ ਮੈਂ ਜਾਣਦੀ ਸੀ ਕਿ ਉਹ ਕਦੇ ਵੀ ਆਪਣੀ ਗੱਲ ਤੋਂ ਪਿੱਛੇ ਨਹੀਂ ਹਟੇਗਾ, ਕਿਉਂਕਿ ਉਹ ਪੂਰੀ ਤਰ੍ਹਾਂ ਆਪਣੀ ਪਤਨੀ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕਿਆ ਸੀ। ਇਸ ਕਰਕੇ ਮੈਂ ਆਪਣੀ ਬੇਟੀ ਨੂੰ ਰੋਂਦੇ ਹੋਏ ਫੋਨ ਕੀਤਾ ਤੇ ਉਸ ਨੂੰ ਸਾਰੀ ਗੱਲ ਦੱਸੀ, ਤਾਂ ਉਹ ਮੈਨੂੰ ਕਹਿਣ ਲੱਗੀ, ਮਾਂ ਠੀਕ ਆ, ਤੂੰ ਟੈਕਸੀ ਕਰਵਾ ਕੇ ਮੇਰੇ ਘਰ ਆ ਜਾ, ਪਰ ਇੱਥੇ ਰਹਿਣ ਦੇ ਲਈ ਇੱਕ ਸ਼ਰਤ ਹੋਵੇਗੀ, ਕਿਉਂਕਿ ਮੈਂ ਆਪਣੇ ਸਹੁਰੇ ਪਰਿਵਾਰ ਨੂੰ ਇਹ ਨਹੀਂ ਦੱਸ ਸਕਦੀ ਕਿ ਮੇਰੀ ਮਾਂ ਮੇਰੇ ਕੋਲ ਰਹਿਣ ਦੇ ਲਈ ਆਈ ਆ। ਇਸ ਕਰਕੇ ਤੈਨੂੰ ਮੇਰੇ ਘਰ ਵਿੱਚ ਨੌਕਰਾਣੀ ਬਣ ਕੇ ਰਹਿਣਾ ਪਵੇਗਾ। ਇਹ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਪਰ ਮੇਰੇ ਕੋਲ ਹੋਰ ਕੋਈ ਰਾਸਤਾ ਵੀ ਨਹੀਂ ਸੀ। ਇਸ ਕਰਕੇ ਮੈਂ ਉਸ ਨੂੰ ਕਿਹਾ ਕਿ ਜਿੱਦਾਂ ਉਹ ਕਹੇਗੀ ਮੈਂ ਉੱਦਾਂ ਹੀ ਕਰਾਂਗੀ। ਫਿਰ ਮੈਂ ਇੱਕ ਬੈਗ ਦੇ ਵਿੱਚ ਆਪਣੇ ਕੱਪੜੇ ਰੱਖੇ ਤੇ ਰੋਂਦੇ ਹੋਏ ਆਪਣੇ ਘਰੋਂ ਨਿਕਲ ਗਈ। ਫਿਰ ਜਦੋਂ ਮੈਂ ਆਪਣੀ ਬੇਟੀ ਦੇ ਘਰ ਪਹੁੰਚੀ ਤਾਂ ਉਸ ਦੀ ਸ਼ਾਨੋ ਸ਼ੌਕਤ ਦੇਖ ਕੇ ਮੈਂ ਦੰਗ ਹੀ ਰਹਿ ਗਈ। ਇੱਕ ਪਾਸੇ ਤਾਂ ਮੈਨੂੰ ਖੁਸ਼ੀ ਵੀ ਹੋ ਰਹੀ ਸੀ ਕਿ ਉਹ ਇੰਨੇ ਅਮੀਰ ਘਰ ਦੀ ਨੂੰਹ ਆ, ਪਰ ਇਹ ਦੁੱਖ ਵੀ ਹੋ ਰਿਹਾ ਸੀ ਕਿ ਮੈਂ ਉਸ ਦੀ ਨੌਕਰਾਣੀ ਬਣ ਕੇ ਉੱਥੇ ਗਈ ਸੀ। ਮੇਰੀ ਬੇਟੀ ਨੇ ਮੈਨੂੰ ਆਪਣੇ ਸਹੁਰਿਆਂ ਦੀ ਧਮਕੀ ਦੇ ਕੇ ਚੁੱਪ ਕਰਵਾ ਕੇ ਰੱਖਿਆ ਸੀ। ਉਹ ਸਹੁਰਾ ਪਰਿਵਾਰ ਦੇ ਵਿੱਚ ਉਸ ਦਾ ਸਿਰਫ ਇੱਕ ਸਹੁਰਾ ਹੀ ਸ਼ਾਮਿਲ ਸੀ। ਸਹੁਰੇ ਦੇ ਇਲਾਵਾ ਮੇਰੀ ਬੇਟੀ ਅਤੇ ਜਵਾਈ ਹੀ ਇੰਨੀ ਵੱਡੀ ਹਵੇਲੀ ਦੇ ਵਿੱਚ ਰਹਿੰਦੇ ਸੀ। ਮੇਰੀ ਬੇਟੀ ਦੀ ਸੱਸ ਦੀ ਮੌਤ ਹੋ ਚੁੱਕੀ ਸੀ ਅਤੇ ਰਾਜਨ ਆਪਣੀ ਮਾਂ ਬਾਪ ਦਾ ਇਕਲੌਤਾ ਬੇਟਾ ਸੀ। ਮੈਨੂੰ ਇਹ ਸਭ ਜਾਣ ਕੇ ਹੋਰ ਵੀ ਜ਼ਿਆਦਾ ਦੁੱਖ ਹੋਇਆ ਕਿ ਮੇਰੀ ਬੇਟੀ ਕਿੰਨੀ ਜ਼ਿਆਦਾ ਖੁਦਗਰਜ਼ ਆ, ਪਰ ਜਦੋਂ ਮੈਂ ਉੱਥੇ ਰਹਿਣ ਲਈ ਗਈ ਤਾਂ ਮੈਨੂੰ ਉਸ ਦੀ ਖੁਦਗਰਜ਼ੀ ਦਾ ਅਸਲ ਚਿਹਰਾ ਵੀ ਨਜ਼ਰ ਆ ਗਿਆ। ਉਸਨੇ ਤਾਂ ਵਾਕਿਆ ਹੀ ਮੇਰੇ ਕੋਲੋਂ ਨੌਕਰਾਣੀਆਂ ਦੀ ਤਰ੍ਹਾਂ ਕੰਮ ਕਰਵਾਉਣਾ ਸ਼ੁਰੂ ਕਰ ਦਿੱਤਾ। ਮੈਂ ਉਸਦੇ ਕਹਿਣ 'ਤੇ ਕਈ ਤਰ੍ਹਾਂ ਦੇ ਖਾਣੇ ਬਣਾਉਂਦੀ ਤੇ ਫਿਰ ਘਰ ਦੇ ਸਾਰੇ ਕੰਮ ਉਸਨੇ ਮੇਰੇ ਜ਼ਿੰਮੇ ਪਾ ਦਿੱਤੇ। ਜਦੋਂ ਮੈਂ ਇਕੱਲੀ ਹੁੰਦੀ ਤਾਂ ਉਹ ਮੈਨੂੰ ਕਹਿੰਦੀ ਕਿ ਤੂੰ ਮੇਰੀ ਮਾਂ ਆ, ਤੇਰੇ ਤੋਂ ਜ਼ਿਆਦਾ ਚੰਗੇ ਤਰੀਕੇ ਦੇ ਨਾਲ ਮੇਰਾ ਘਰ ਹੋਰ ਕੌਣ ਸੰਭਾਲ ਸਕਦਾ ਆ। ਪਰ ਉਹ ਆਪਣੇ ਸਹੁਰੇ ਅਤੇ ਪਤੀ ਦੇ ਸਾਹਮਣੇ ਮੇਰੇ ਨਾਲ ਬਿਲਕੁਲ ਇਸ ਤਰ੍ਹਾਂ ਗੱਲ ਨਾ ਕਰਦੀ ਜਿੱਦਾਂ ਮੈਂ ਉਸਦੀ ਮਾਂ ਹੀ ਨਹੀਂ ਸੀ, ਨੌਕਰਾਣੀ ਹਾਂ। ਜਦ ਕਿ ਮੇਰਾ ਜਵਾਈ ਇਹ ਗੱਲ ਜਾਣ ਗਿਆ ਸੀ ਕਿ ਮੈਂ ਨੌਕਰਾਣੀ ਨਹੀਂ ਹਾਂ, ਉਸਦੀ ਪਤਨੀ ਦੀ ਮਾਂ ਹਾਂ। ਉਹ ਇੱਕ ਚੰਗਾ ਲੜਕਾ ਸੀ ਤੇ ਮੇਰੀ ਬਹੁਤ ਇੱਜ਼ਤ ਕਰਦਾ ਸੀ ਤੇ ਜਦੋਂ ਕਦੇ ਮੌਕਾ ਮਿਲਦਾ ਤੇ ਮੇਰਾ ਹਾਲ ਚਾਲ ਵੀ ਪੁੱਛਦਾ ਸੀ।
ਜਦ ਕਿ ਮੈਂ ਇਹ ਨੋਟ ਕੀਤਾ ਸੀ ਕਿ ਮੇਰੀ ਬੇਟੀ ਦੇ ਇਸ ਰਵੱਈਏ ਦਾ ਮੇਰੇ ਜਵਾਈ ਨੂੰ ਦੁੱਖ ਹੁੰਦਾ ਸੀ। ਹੋ ਸਕਦਾ ਹੈ ਕਿ ਉਹ ਮੇਰੀ ਬੇਟੀ ਨੂੰ ਵੀ ਸਮਝਾਉਂਦਾ ਹੋਵੇ ਕਿ ਉਹ ਆਪਣੀ ਮਾਂ ਦੇ ਨਾਲ ਇਸ ਤਰ੍ਹਾਂ ਦਾ ਰਵੱਈਆ ਨਾ ਰੱਖੇ, ਪਰ ਮੈਂ ਜਾਣਦੀ ਸੀ ਕਿ ਮੇਰੀ ਬੇਟੀ ਕਿਸੇ ਦੀ ਵੀ ਨਹੀਂ ਸੁਣਦੀ। ਇਹ ਸਾਰਾ ਕੁਝ ਮੇਰਾ ਹੀ ਕੀਤਾ ਧਰਿਆ ਸੀ, ਕਿਉਂਕਿ ਮੈਂ ਉਸ ਦੀ ਪਰਵਰਿਸ਼ ਹੀ ਇੱਦਾਂ ਦੀ ਕੀਤੀ ਸੀ। ਮੇਰੀ ਬੇਟੀ ਦਾ ਸਹੁਰਾ ਬਹੁਤ ਹੀ ਚੰਗਾ ਆਦਮੀ ਸੀ, ਪਰ ਮੈਂ ਕਦੇ ਵੀ ਉਸ ਨੂੰ ਬੋਲਦੇ ਹੋਏ ਨਹੀਂ ਵੇਖਿਆ ਸੀ। ਜੇਕਰ ਕਦੇ ਮੈਂ ਉਹਨਾਂ ਦੇ ਲਈ ਚਾਹ ਬਣਾ ਕੇ ਲੈ ਵੀ ਜਾਂਦੀ ਤਾਂ ਉਹ ਮੈਨੂੰ ਇਸ਼ਾਰੇ ਦੇ ਨਾਲ ਚਾਹ ਰੱਖਣ ਦਾ ਕਹਿ ਦਿੰਦੇ, ਜਾਂ ਕਦੇ ਕੋਈ ਹੋਰ ਕੰਮ ਹੁੰਦਾ ਤਾਂ ਕਦੇ ਸਿੱਧਾ ਮੈਨੂੰ ਨਹੀਂ ਕਹਿੰਦੇ ਸੀ। ਰਾਜਨ ਹੀ ਮੈਨੂੰ ਉਹਨਾਂ ਦੇ ਕੰਮਾਂ ਬਾਰੇ ਸਮਝਾਉਂਦਾ ਸੀ, ਕਿਉਂਕਿ ਮੇਰੀ ਬੇਟੀ ਨੂੰ ਸ਼ਾਪਿੰਗ ਅਤੇ ਪਾਰਲਰ ਤੋਂ ਹੀ ਫੁਰਸਤ ਨਹੀਂ ਸੀ ਕਿ ਉਹ ਆਪਣੇ ਘਰ ਅਤੇ ਆਪਣੇ ਸਹੁਰੇ ਦਾ ਖਿਆਲ ਰੱਖ ਸਕੇ। ਪਤਾ ਨਹੀਂ ਮੇਰਾ ਜਵਾਈ ਰਾਜਨ ਕਿਸ ਤਰ੍ਹਾਂ ਮੇਰੀ ਬੇਟੀ ਦੇ ਨਾਲ ਗੁਜ਼ਾਰਾ ਕਰ ਰਿਹਾ ਸੀ। ਮੈਨੂੰ ਉੱਥੇ ਰਹਿੰਦੇ ਹੋਏ 3 ਮਹੀਨੇ ਗੁਜ਼ਰ ਗਏ ਸੀ। ਮੈਂ ਸਰਵੈਂਟ ਕੁਆਟਰ ਵਿੱਚ ਰਹਿੰਦੀ ਸੀ। ਮੇਰੇ ਇਲਾਵਾ ਹੋਰ ਵੀ ਨੌਕਰ 24 ਘੰਟੇ ਉੱਥੇ ਨਹੀਂ ਰੁਕਦਾ ਸੀ। ਸਾਰੇ ਨੌਕਰ ਸ਼ਾਮ ਨੂੰ ਚਲੇ ਜਾਂਦੇ ਸੀ। ਇੱਕ ਦਿਨ ਮੈਂ ਆਪਣੇ ਕੁਆਟਰ ਦੇ ਵਿੱਚ ਆਰਾਮ ਕਰ ਰਹੀ ਸੀ ਕਿ ਰਾਜਨ ਮੇਰੇ ਕੋਲ ਆਇਆ। ਮੈਂ ਫਟਾਫਟ ਉੱਠ ਕੇ ਬੈਠ ਗਈ। ਮੈਂ ਕਿਹਾ, ਬੇਟਾ, ਤੂੰ ਮੈਨੂੰ ਉੱਥੇ ਬੁਲਾ ਲੈਂਦਾ। ਉਦੋਂ ਉਹ ਮੈਨੂੰ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਉਹਨਾਂ ਨੇ ਕਿਹਾ ਕਿ ਮੇਰੀ ਪਤਨੀ ਜਾਣੀ ਕਿ ਮੇਰੀ ਬੇਟੀ ਇਸ ਵਕਤ ਘਰ ਵਿੱਚ ਨਹੀਂ ਆ। ਮੈਨੂੰ ਲੱਗਿਆ ਕਿ ਸਹੀ ਮੌਕਾ ਆ ਤੁਹਾਡੇ ਨਾਲ ਗੱਲ ਕਰਨ ਦਾ। ਮੈਂ ਕਿਹਾ, ਇੱਦਾਂ ਦੀ ਵੀ ਕਿਹੜੀ ਗੱਲ ਆ? ਤਾਂ ਉਹ ਕਹਿਣ ਲੱਗਿਆ ਕਿ ਤੁਸੀਂ ਮੇਰੀ ਗੱਲ ਨੂੰ ਗਲਤ ਨਾ ਸਮਝਿਓ ਅਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਦੇਖੋ ਕਿ ਮੈਂ ਸਾਰਾ ਕੁਝ ਦੇਖ ਰਿਹਾ ਹਾਂ, ਤੁਹਾਡੀ ਬੇਟੀ ਤੁਹਾਡੇ ਨਾਲ ਕਿਹੋ ਜਿਹਾ ਰਵੱਈਆ ਰੱਖਦੀ ਆ। ਤੁਹਾਡੇ ਬੇਟੇ ਨੇ ਤਾਂ ਕਦੇ ਤੁਹਾਡਾ ਹਾਲ ਚਾਲ ਵੀ ਨਹੀਂ ਪੁੱਛਿਆ। ਤੁਸੀਂ ਸੋਚੋ, ਜੇਕਰ ਤੁਹਾਡੀ ਬੇਟੀ ਨੇ ਵੀ ਤੁਹਾਨੂੰ ਇੱਥੋਂ ਜਾਣ ਦਾ ਕਹਿ ਦਿੱਤਾ ਤਾਂ ਤੁਸੀਂ ਇੱਥੋਂ ਕਿੱਥੇ ਜਾਓਗੇ? ਮੈਂ ਰਾਜਨ ਦੀਆਂ ਗੱਲਾਂ ਸੁਣ ਰਹੀ ਸੀ, ਪਰ ਸਮਝ ਨਹੀਂ ਪਾ ਰਹੀ ਸੀ। ਇਸ ਕਰਕੇ ਮੈਂ ਉਸ ਨੂੰ ਕਿਹਾ, ਬੇਟਾ, ਸਾਫ਼-ਸਾਫ਼ ਕਹੋ, ਕੀ ਕਹਿਣਾ ਚਾਹੁੰਦੇ ਹੋ? ਉਦੋਂ ਕਹਿਣ ਲੱਗਾ ਕਿ ਤੁਸੀਂ ਮੇਰੇ ਪਿਤਾ ਜੀ ਦੇ ਨਾਲ ਵਿਆਹ ਕਰ ਲਓ, ਕਿਉਂਕਿ ਉਹਨਾਂ ਨੂੰ ਵੀ ਇੱਕ ਇੱਦਾਂ ਦੀ ਜੀਵਨ ਸਾਥੀ ਦੀ ਜ਼ਰੂਰਤ ਆ ਜੋ ਉਹਨਾਂ ਦਾ ਖਿਆਲ ਰੱਖ ਸਕੇ ਤੇ ਤੁਹਾਨੂੰ ਵੀ ਸਹਾਰਾ ਮਿਲ ਸਕੇ। ਫਿਰ ਤੁਹਾਨੂੰ ਇਸ ਘਰ ਵਿੱਚੋਂ ਕੋਈ ਵੀ ਨਹੀਂ ਕੱਢ ਸਕੇਗਾ ਤੇ ਤੁਹਾਡੀ ਪੋਜੀਸ਼ਨ ਵੀ ਬਦਲ ਜਾਵੇਗੀ। ਇਹ ਸੁਣ ਕੇ ਮੈਂ ਤਾਂ ਹੈਰਾਨ ਹੋਈ ਕਿ ਉਹ ਇੱਦਾਂ ਕਿੱਦਾਂ ਕਹਿ ਸਕਦਾ ਸੀ, ਪਰ ਉਹ ਕਹਿਣ ਲੱਗਾ ਕਿ ਤੁਸੀਂ ਸੋਚੋ, ਇਸ ਵਿੱਚ ਕੋਈ ਵੀ ਬੁਰਾਈ ਨਹੀਂ ਆ। ਤੁਹਾਡੀ ਉਮਰ ਇੰਨੀ ਵੀ ਜ਼ਿਆਦਾ ਨਹੀਂ ਹੋਈ ਕਿ ਫਿਰ ਤੁਹਾਡੀ ਹੈਸੀਅਤ ਵੀ ਇਸ ਘਰ ਵਿੱਚ ਵੱਧ ਜਾਵੇਗੀ। ਉਸਨੇ ਕਿਹਾ ਕਿ ਮੈਂ ਆਪਣੇ ਪਿਤਾ ਜੀ ਦੇ ਨਾਲ ਗੱਲ ਕਰ ਲਈ ਆ, ਉਹ ਤੁਹਾਡੇ ਨਾਲ ਵਿਆਹ ਦੇ ਲਈ ਰਾਜ਼ੀ ਨੇ। ਹੁਣ ਤੁਸੀਂ ਮੈਨੂੰ ਸੋਚ ਕੇ ਦੱਸ ਦਿਓ, ਮੈਂ ਇੰਤਜ਼ਾਰ ਕਰਾਂਗਾ। ਮੈਨੂੰ ਉਮੀਦ ਹੈ ਕਿ ਤੁਸੀਂ ਇਨਕਾਰ ਨਹੀਂ ਕਰੋਗੇ। ਅਤੇ ਉਸ ਤੋਂ ਬਾਅਦ ਉਹ ਉੱਥੋਂ ਉੱਠ ਕੇ ਚਲਾ ਗਿਆ ਤੇ ਮੈਂ ਸਾਰੀ ਰਾਤ ਸੌ ਨਾ ਸਕੀ। ਪਰ ਮੈਨੂੰ ਇੱਕ ਗੱਲ ਜ਼ਰੂਰ ਸਮਝ ਆ ਗਈ ਸੀ ਕਿ ਜੇਕਰ ਮੈਨੂੰ ਇੱਥੇ ਇੱਜ਼ਤ ਦੇ ਨਾਲ ਰਹਿਣਾ ਆ ਤਾਂ ਕੋਈ ਇੱਦਾਂ ਦਾ ਹੀ ਕਦਮ ਚੁੱਕਣਾ ਪਵੇਗਾ, ਨਹੀਂ ਤਾਂ ਮੇਰੀ ਤਾਂ ਔਲਾਦ ਹੀ ਮੈਨੂੰ ਜਲੀਲ ਕਰਨ ਤੇ ਤੁਲੀ ਹੋਈ ਆ। ਦੂਜੇ ਦਿਨ ਰਾਜਨ ਫਿਰ ਮੇਰੇ ਕਮਰੇ 'ਚ ਆਇਆ ਤੇ ਮੈਨੂੰ ਪੁੱਛਣ ਲੱਗਾ ਤੇ ਮੈਂ ਉਸਨੂੰ ਕਿਹਾ, ਠੀਕ ਆ, ਮੈਂ ਇਸ ਦੇ ਲਈ ਰਾਜ਼ੀ ਹਾਂ, ਪਰ ਕੀ ਮੇਰੀ ਬੇਟੀ ਮੰਨ ਜਾਵੇਗੀ? ਤਾਂ ਉਹ ਕਹਿਣ ਲੱਗਾ ਕਿ ਮੈਂ ਆਪਣੀ ਪਤਨੀ ਨੂੰ ਮਨਾਉਣ ਦਾ ਕੰਮ ਮੇਰਾ ਆ। ਅਤੇ ਫਿਰ 2-4 ਦਿਨਾਂ ਦੇ ਬਾਅਦ ਰਾਜਨ ਮੈਨੂੰ ਕੁਆਟਰ ਦੇ ਵਿੱਚੋਂ ਕੱਢ ਕੇ ਕੋਠੀ 'ਚ ਲੈ ਗਿਆ ਤੇ ਇੱਕ ਕਮਰਾ ਮੈਨੂੰ ਰਹਿਣ ਦੇ ਲਈ ਦੇ ਦਿੱਤਾ ਤੇ ਕਹਿਣ ਲੱਗਾ, ਜਦੋਂ ਤੱਕ ਪਿਤਾ ਜੀ ਨਾਲ ਤੁਹਾਡਾ ਵਿਆਹ ਨਹੀਂ ਹੋ ਜਾਂਦਾ, ਤੁਸੀਂ ਇੱਥੇ ਹੀ ਰਹੋਗੇ। ਉਸ ਤੋਂ ਬਾਅਦ ਤੁਸੀਂ ਇਸ ਘਰ ਦੀ ਮਾਲਕਣ ਬਣ ਜਾਓਗੇ। ਮੈਂ ਇਹ ਸਭ ਸੁਣ ਕੇ ਦਿਲ ਹੀ ਦਿਲ ਵਿੱਚ ਖੁਸ਼ ਹੋ ਗਈ। ਅਜੇ ਤਾਂ ਰਾਜਨ ਨੇ ਸਿਰਫ ਵਿਆਹ ਦੀ ਗੱਲ ਕੀਤੀ ਸੀ ਤੇ ਮੈਨੂੰ ਕਮਰਾ ਰਹਿਣ ਦੇ ਲਈ ਦੇ ਦਿੱਤਾ, ਪਰ ਮੈਂ ਸੋਚ ਰਹੀ ਸੀ ਕਿ ਜੇਕਰ ਵਾਕਈ ਇਹ ਹੋ ਜਾਵੇ ਜਿੱਦਾਂ ਰਾਜਨ ਕਹਿ ਰਿਹਾ, ਫਿਰ ਮੇਰੀ ਜ਼ਿੰਦਗੀ ਬਦਲ ਜਾਵੇਗੀ। ਮੈਂ ਸਾਰੀ ਜ਼ਿੰਦਗੀ ਜਿੰਨਾ ਮੁਸ਼ਕਲਾਂ ਦਾ ਸਾਹਮਣਾ ਕੀਤਾ ਸੀ ਅਤੇ ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹੀ ਸੀ, ਉਹ ਸਾਰਾ ਕੁਝ ਮੇਰਾ ਅਤੀਤ ਬਣ ਜਾਵੇਗਾ ਤੇ ਮੇਰਾ ਭਵਿੱਖ ਬਹੁਤ ਖੂਬਸੂਰਤ ਹੋਵੇਗਾ। ਹੁਣ ਮੈਂ ਬਹੁਤ ਬੇਚੈਨ ਸੀ ਕਿ ਕਦੋਂ ਉਹ ਦਿਨ ਆਵੇ ਤੇ ਮੈਂ ਇਸ ਘਰ ਦੀ ਮਾਲਕਣ ਬਣ ਜਾਵਾਂ। ਮੈਂ ਇੱਕ ਗੱਲ ਨੋਟ ਕੀਤੀ ਕਿ ਜਦੋਂ ਤੋਂ ਇਹ ਗੱਲ ਹੋਈ ਸੀ, ਇਸ ਦੇ ਬਾਵਜੂਦ ਵੀ ਰਾਜਨ ਦੇ ਪਿਤਾ ਜੀ ਮੇਰੇ ਨਾਲ ਗੱਲ ਨਹੀਂ ਕਰਦੇ ਸੀ। ਉਹਨਾਂ ਦੀ ਖਾਮੋਸ਼ੀ ਪਹਿਲਾਂ ਦੀ ਤਰ੍ਹਾਂ ਬਰਕਰਾਰ ਸੀ। ਇੱਕ ਦੋ ਵਾਰ ਜਦੋਂ ਮੈਂ ਉਹਨਾਂ ਨੂੰ ਚਾਹ ਦੇਣ ਗਈ ਤਾਂ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਏਦਾਂ ਬੈਠੇ ਰਹੇ ਜਿੱਦਾਂ ਮੈਂ ਉੱਥੇ ਮੌਜੂਦ ਹੀ ਨਾ ਹੋਵਾਂ। ਮੈਨੂੰ ਇਹ ਗੱਲ ਬਹੁਤ ਅਜੀਬ ਲੱਗੀ। ਫਿਰ ਉਹ ਦਿਨ ਆ ਗਿਆ ਜਿਸ ਦਾ ਮੈਨੂੰ ਸ਼ਿੱਦਤ ਦੇ ਨਾਲ ਇੰਤਜ਼ਾਰ ਸੀ। ਰਾਜਨ ਨੇ ਕੁਝ ਜਾਣਨ ਵਾਲੇ ਅਤੇ ਰਿਸ਼ਤੇਦਾਰ ਬੁਲਾਏ ਅਤੇ ਮੇਰਾ ਵਿਆਹ ਆਪਣੇ ਪਿਤਾ ਜੀ ਨਾਲ ਕਰਵਾ ਦਿੱਤਾ। ਪਹਿਲਾਂ ਮੈਂ ਉਸ ਘਰ ਵਿੱਚ ਰਹਿੰਦੇ ਹੋਏ ਜਿਸ ਇਨਸਾਨ ਨੂੰ ਸਾਹਿਬ ਜੀ ਕਹਿ ਕੇ ਬੁਲਾਉਂਦੀ ਸੀ, ਹੁਣ ਉਹ ਮੇਰਾ ਪਤੀ ਬਣ ਚੁੱਕਿਆ ਸੀ। ਹੁਣ ਮੈਂ ਸਾਰਿਆਂ ਦੀ ਤਰ੍ਹਾਂ ਉਹਨਾਂ ਨੂੰ ਬਾਊ ਜੀ ਕਹਿ ਕੇ ਬੁਲਾਉਣ ਦਾ ਸੋਚਣ ਲੱਗੀ। ਮੈਂ ਉਸ ਦਿਨ ਦੁਲਹਨ ਬਣ ਕੇ ਬਾਊ ਜੀ ਦੇ ਕਮਰੇ 'ਚ ਬੈਠੀ ਸੀ। ਮੈਂ ਜ਼ਿੰਦਗੀ ਵਿੱਚ ਦੂਜੀ ਵਾਰ ਦੁਲਹਨ ਬਣੀ ਸੀ। ਮੈਂ ਦਿਲ ਤੋਂ ਖੁਸ਼ ਸੀ। ਪਹਿਲਾਂ ਵਿਆਹ ਤਾਂ ਇੱਦਾਂ ਹੋਇਆ ਸੀ, ਮੇਰੀ ਜ਼ਿੰਦਗੀ ਹੀ ਬਰਬਾਦ ਹੋ ਗਈ ਸੀ। ਹੁਣ ਮੈਂ ਕਮਰੇ 'ਚ ਬੈਠ ਕੇ ਬਾਊ ਜੀ ਦਾ ਇੰਤਜ਼ਾਰ ਕਰ ਰਹੀ ਸੀ। ਸਾਰੇ ਮਹਿਮਾਨਾਂ ਦੇ ਜਾਣ ਤੋਂ ਬਾਅਦ ਜਦੋਂ ਉਹ ਕਮਰੇ ਵਿੱਚ ਆਏ ਤਾਂ ਮੈਨੂੰ ਘਬਰਾਹਟ ਹੋਣ ਲੱਗੀ ਕਿ ਨਾ ਜਾਣੇ ਉਹ ਮੈਨੂੰ ਕੀ ਕਹਿਣਗੇ, ਪਹਿਲੀ ਵਾਰ ਮੇਰੇ ਨਾਲ ਗੱਲ ਕਰਨਗੇ। ਪਰ ਹੱਦ ਉਸ ਵਕਤ ਹੋਈ ਜਦੋਂ ਉਹਨਾਂ ਨੇ ਕਮਰੇ ਵਿੱਚ ਆਉਣ ਤੋਂ ਬਾਅਦ ਵੀ ਮੇਰੇ ਨਾਲ ਕੋਈ ਗੱਲ ਨਾ ਕੀਤੀ, ਬਲਕਿ ਬੜੇ ਆਰਾਮ ਦੇ ਨਾਲ ਕੱਪੜੇ ਚੁੱਕ ਕੇ ਚੇਂਜ ਕਰਨ ਦੇ ਲਈ ਚਲੇ ਗਏ ਅਤੇ ਵਾਪਸ ਆ ਕੇ ਇੱਕ ਨਜ਼ਰ ਮੇਰੇ ਵੱਲ ਵੇਖਿਆ ਤੇ ਮੁਸਕਰਾਉਣ ਲੱਗ ਪਏ ਅਤੇ ਫਿਰ ਉਹਨਾਂ ਨੇ ਇਸ਼ਾਰੇ ਦੇ ਨਾਲ ਮੈਨੂੰ ਕੱਪੜੇ ਚੇਂਜ ਕਰਕੇ ਲੇਟਣ ਦਾ ਕਹਿ ਦਿੱਤਾ। ਤਾਂ ਮੈਂ ਕੁਝ ਪਰੇਸ਼ਾਨ ਜਿਹੀ ਹੋ ਗਈ, ਉਹ ਕੁਝ ਬੋਲ ਕਿਉਂ ਨਹੀਂ ਰਹੇ? ਮੈਂ ਉਹਨਾਂ ਨਾਲ ਖੁਦ ਗੱਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਿਹਾ, ਤੁਹਾਡੀ ਸਿਹਤ ਕਿਸ ਤਰ੍ਹਾਂ ਦੀ ਹੈ? ਤੁਹਾਨੂੰ ਇਹ ਸਾਰਾ ਕੁਝ ਅਜੀਬ ਲੱਗ ਰਿਹਾ ਹੋਵੇਗਾ, ਪਰ ਤੁਸੀਂ ਕੁਝ ਸੋਚ ਸਮਝ ਕੇ ਹੀ ਫੈਸਲਾ ਕੀਤਾ ਹੋਵੇਗਾ। ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਪਤਾ ਨਹੀਂ ਮੈਂ ਉਹਨਾਂ ਨੂੰ ਕੀ ਕੁਝ ਕਹਿ ਰਹੀ ਸੀ। ਪਰ ਜਦੋਂ ਮੈਂ ਗਰਦਨ ਘੁਮਾ ਕੇ ਵੇਖਿਆ ਤਾਂ ਉਹ ਬੈੱਡ 'ਤੇ ਲੇਟ ਕੇ ਸੌਂ ਚੁੱਕੇ ਸੀ। ਮੈਂ ਬੜੀ ਹੈਰਾਨ ਹੋਈ ਕਿ ਉਹ ਇੰਨੀ ਜਲਦੀ ਕਿੱਦਾਂ ਸੌਂ ਗਏ। ਫਿਰ ਸੋਚਿਆ ਥਕਾਵਟ ਦੀ ਵਜ੍ਹਾ ਦੇ ਨਾਲ ਥੱਕ ਗਏ ਹੋਣਗੇ। ਫਿਰ ਮੈਂ ਵੀ ਆਪਣੇ ਕੱਪੜੇ ਬਦਲ ਕੇ ਸੌਂ ਗਈ। ਅਗਲੇ ਦਿਨ ਜਦੋਂ ਮੈਂ ਉੱਠੀ ਤਾਂ ਉਹ ਕਮਰੇ ਦੇ ਵਿੱਚ ਨਹੀਂ ਸੀ। ਮੈਂ ਤਾਂ ਇਹ ਜਾਣਦੀ ਸੀ ਕਿ ਸਵੇਰੇ ਸਵੇਰੇ ਉਹ ਸੈਰ ਦੇ ਲਈ ਜਾਂਦੇ ਨੇ, ਪਰ ਮੈਨੂੰ ਇਹ ਉਮੀਦ ਨਹੀਂ ਸੀ ਕਿ ਉਹ ਅੱਜ ਵੀ ਚਲੇ ਜਾਣਗੇ। ਮੈਂ ਵੀ ਉੱਠ ਕੇ ਫਰੈਸ਼ ਹੋਈ ਕਿ ਰਾਜਨ ਮੇਰੇ ਕਮਰੇ ਦੇ ਵਿੱਚ ਆ ਗਿਆ ਅਤੇ ਜੋ ਉਸਨੇ ਮੈਨੂੰ ਗੱਲ ਦੱਸੀ, ਉਹ ਸੁਣ ਕੇ ਮੇਰੀ ਜਾਨ ਹੀ ਨਿਕਲ ਗਈ ਸੀ। ਉਸਨੇ ਕਿਹਾ ਕਿ ਪਿਤਾ ਜੀ ਨੇ ਤੁਹਾਡੇ ਨਾਲ ਕੋਈ ਗੱਲ ਤਾਂ ਨਹੀਂ ਕੀਤੀ ਹੋਵੇਗੀ? ਮੈਂ ਕਿਹਾ, ਉਹ ਤਾਂ ਮੇਰੇ ਨਾਲ ਗੱਲ ਕੀਤੇ ਬਿਨਾਂ ਹੀ ਸੌਂ ਗਏ ਸੀ। ਫਿਰ ਰਾਜਨ ਨੇ ਜੋ ਮੈਨੂੰ ਦੱਸਿਆ, ਉਸਦੇ ਮੇਰੇ ਲਈ ਯਕੀਨ ਕਰਨਾ ਨਾਮੁਮਕਿਨ ਸੀ।
ਉਹ ਕਹਿਣ ਲੱਗਿਆ ਕਿ ਦਰਅਸਲ ਮੇਰੇ ਪਿਤਾ ਜੀ ਸੁਣ ਤੇ ਬੋਲ ਨਹੀਂ ਸਕਦੇ, ਕਿਉਂਕਿ ਉਹ ਪੈਦਾਇਸ਼ੀ ਗੂੰਗੇ ਬਹਿਰੇ ਨੇ, ਪਰ ਉਹ ਆਪਣੀ ਸ਼ਖਸੀਅਤ ਨੂੰ ਇਸ ਤਰ੍ਹਾਂ ਬਣਾ ਚੁੱਕੇ ਨੇ ਕਿ ਕਿਸੇ ਨੂੰ ਵੀ ਪਤਾ ਨਹੀਂ ਚੱਲਦਾ। ਮੈਂ ਰਾਜਨ ਦੇ ਵੱਲ ਦੇਖ ਰਹੀ ਸੀ। ਉਹ ਕਹਿਣ ਲੱਗਾ ਕਿ ਮੈਨੂੰ ਪਤਾ, ਮੈਨੂੰ ਸਾਰਾ ਕੁਝ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੀਦਾ ਸੀ, ਪਰ ਮੈਂ ਤਾਂ ਇਹੀ ਸਮਝਦਾ ਸੀ ਕਿ ਤੁਹਾਨੂੰ ਪਤਾ ਹੋਵੇਗਾ, ਕਿਉਂਕਿ ਤਾਂ ਤੁਸੀਂ 3 ਮਹੀਨੇ ਤੋਂ ਇਸ ਘਰ ਵਿੱਚ ਰਹਿ ਰਹੇ ਹੋ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਜੇਕਰ ਉਹ ਬੋਲ ਸੁਣ ਨਹੀਂ ਸਕਦੇ ਤਾਂ ਕੀ ਹੋਇਆ, ਮੇਰਾ ਸਾਥ ਤਾਂ ਦੇ ਸਕਦੇ ਨੇ। ਮੈਂ ਨਾਸ਼ਤਾ ਬਣਾਉਣ ਦੇ ਲਈ ਰਸੋਈ ਦੇ ਵਿੱਚ ਚਲੀ ਗਈ। ਮੈਂ ਖੁਦ ਹੀ ਸਾਰਾ ਨਾਸ਼ਤਾ ਬਣਾਇਆ ਤੇ ਜਦੋਂ ਬਾਊ ਜੀ ਆਏ ਤਾਂ ਉਹਨਾਂ ਨੂੰ ਨਾਸ਼ਤੇ ਦੇ ਲਈ ਬੁਲਾਇਆ ਤੇ ਉਹ ਬਹੁਤ ਹੀ ਖੁਸ਼ ਅਤੇ ਫਰੈਸ਼ ਨਜ਼ਰ ਆ ਰਹੇ ਸੀ। ਨਾਸ਼ਤਾ ਕਰਨ ਤੋਂ ਬਾਅਦ ਉਹਨਾਂ ਨੇ ਇਸ਼ਾਰਿਆਂ ਦੇ ਨਾਲ ਮੈਨੂੰ ਕਿਹਾ ਕਿ ਨਾਸ਼ਤਾ ਬਹੁਤ ਸਵਾਦ ਬਣਿਆ। ਹੁਣ ਤਾਂ ਮੈਂ ਹੋਰ ਵੀ ਜ਼ਿਆਦਾ ਖੁਸ਼ ਹੋ ਗਈ ਸੀ। ਮੈਂ ਇਸ ਘਰ ਨੂੰ ਆਪਣਾ ਘਰ ਸਮਝ ਕੇ ਸੰਭਾਲ ਲਿਆ ਸੀ। ਮੇਰੀ ਬੇਟੀ ਹੁਣ ਵੀ ਉਸੇ ਤਰ੍ਹਾਂ ਹੀ ਸੀ। ਹੁਣ ਉਸਨੇ ਮੇਰੇ ਕੋਲੋਂ ਕੰਮ ਕਰਵਾਉਣਾ ਛੱਡ ਦਿੱਤਾ ਸੀ। ਉਹ ਮੈਨੂੰ ਤੰਗ ਨਹੀਂ ਕਰਦੀ ਸੀ। ਉਸਨੇ ਆਪਣੇ ਵਾਸਤੇ ਇੱਕ ਹੋਰ ਨੌਕਰਾਣੀ ਰੱਖ ਲਈ। ਮੈਂ ਬਾਊ ਜੀ ਦੇ ਨਾਲ ਖੁਸ਼ ਸੀ, ਪਰ ਦਿਲ ਦੇ ਵਿੱਚ ਕਿਸੇ ਕੋਨੇ ਵਿੱਚ ਇੱਕ ਹਸਰਤ ਸੀ ਕਿ ਕਾਸ਼ ਮੈਂ ਆਪਣੇ ਬੇਟੇ ਦੇ ਨਾਲ ਰਹਿੰਦੀ ਤੇ ਮੇਰਾ ਬੇਟਾ ਤੇ ਨੂੰਹ ਮੇਰੀ ਇੱਜ਼ਤ ਕਰਦੇ। ਜਦੋਂ ਮੇਰਾ ਬੇਟਾ ਹੀ ਮੈਨੂੰ ਭੁੱਲ ਗਿਆ ਤਾਂ ਮੈਂ ਆਪਣੀ ਨੂੰਹ ਤੋਂ ਵੀ ਕੀ ਗਿਲਾ ਕਰਦੀ, ਪਰ ਸ਼ਾਇਦ ਮੇਰਾ ਨਸੀਬ ਹੀ ਇੱਦਾਂ ਦਾ ਸੀ ਕਿ ਮੈਨੂੰ ਅਧੂਰੀਆਂ ਖੁਸ਼ੀਆਂ ਮਿਲ ਰਹੀਆਂ ਸੀ। ਧੰਨਵਾਦ ਜੀ।